ਉਵੇਂ ਜਿਵੇਂ ਸਾਡੀ ਰੱਖ ਲਈ।
ਬੜੀ ਹਿੰਮਤ ਕੀਤੀ ਹੈ ਨਿਰਮਲ ਹੋਰਾਂ ਨੇ ਤੇ ਇਦਾਂ ਦੇ ਕਦਮ ਜਿਹੜੇ ਆ ਇਹ ਹੋਰਾਂ ਪਿੰਡਾਂ 'ਚ ਵੀ ਚੁੱਕੇ ਜਾਣੇ, ਹੋਰਾਂ ਪਰਿਵਾਰਾਂ ਵੱਲੋਂ ਵੀ ਚੁੱਕੇ ਜਾਣੇ। ਮੈਂ ਤਾਂ ਇਹੀ ਕਹਿਣਾ ਵੀ ਜਿਹੜਾ ਆਪਾਂ ਬੰਦੇ ਨੂੰ ਆਪਾਂ ਜਿਹੜਾ ਸੰਸਕਾਰ ਕਰਨ ਦੀ ਹੈਗੀ ਵੀ ਜਿਹੜਾ ਜਿਹਦਾ ਜੇ ਨੈਚ ਕੁਦਰਤੀ ਮੌਤ ਹੋਈ ਹੈ, ਜਿਹੜਾ ਜਿਹਦਾ ਅੰਗ ਦਿੱਤਾ ਜਾ ਸਕਦਾ ਹੈ, ਖਾਸ ਤੌਰ ਤੇ ਅੱਖਾਂ, ਗੁਰਦੇ, ਇਹ ਜ਼ਰੂਰ ਦਾਨ ਕਰ ਦਿੱਤੇ ਜਾਣੇ ਚਾਹੀਦੇ ਆ। ਇਹਦੇ ਨਾਲ ਬਹੁਤ ਲੋਕਾਂ ਦਾ ਭਲਾ ਹੋ ਜਾਏਗਾ।
ਬਹੁਤ ਵਧੀਆ ਉਪਰਾਲਾ ਹੈ। ਮਾਵਾਂ ਨੂੰ, ਆਪਣਿਆਂ ਨੂੰ ਇਸੇ ਤਰ੍ਹਾਂ ਹੀ ਯਾਦ ਕੀਤਾ ਜਾਣਾ ਚਾਹੀਦਾ ਹੈ। ਇਸ ਲੱਗ ਧੀਆਂ ਪੁੱਤ ਇਹੀ ਕੁਛ ਕ- ਇਹੀ ਇਹੀ ਸੋਹਣੇ ਕੰਮ ਕਰਦੇ ਹੁੰਦੇ ਨੇ। ਮਾਂ ਜੀ ਬਹੁਤ ਖੁਸ਼ ਹੋਣਗੇ ਅੱਜ, ਜਿੱਥੇ ਵੀ ਨੇ, ਆਪਣੀ ਯਾਤਰਾ ਤੇ ਨੇ।
ਲੰਮੇ ਸਮੇਂ ਤੋਂ ਤੁਸੀਂ ਸਿੱਧੂ ਪਰਿਵਾਰ ਦੇ ਨਾਲ ਜੁੜੇ ਹੋਏ ਹੋ।
ਹਾਂਜੀ, ਮੇਰਾ ਵੀਰ। ਹਾਂ, ਮੈਨੂੰ ਇਹਨਾਂ ਦਾ ਜਿਹੜਾ ਨਿਰਮਲ ਵੀਰੇ ਦਾ ਅੰਦਾਜ਼ ਹੈ ਇਹ ਕਿ ਦੁੱਖ 'ਚ ਚੁੱਪ ਚਪੀਤਿਆਂ ਵਾਹਿਗੁਰੂ ਤੋਂ ਪਨਾਹ ਮੰਗਣੀ, ਕਿਸੇ ਨੂੰ ਦੁੱਖ ਨਹੀਂ ਦੱਸਣਾ ਤੇ ਜਦੋਂ ਦੁੱਖ ਚੋਂ ਨਿਕਲਿਆ ਏ ਤਾਂ ਫਿਰ ਸ਼ੁਕਰਾਨਾ ਕਰਨਾ, ਇਸ ਤਰ੍ਹਾਂ ਜਿਵੇਂ ਉਹ ਅੱਜ ਕਰ ਰਹੇ ਨੇ। ਸਾਰੇ ਪਰਿਵਾਰ ਨੇ ਉਪਰਾਲਾ ਕੀਤਾ, ਸਾਰਾ ਟੱਬਰ ਇਕੱਠਾ ਹੋਇਆ, ਨਿੱਕੇ ਬੱਚਿਆਂ ਤੋਂ ਲੈ ਕੇ, ਜਿਵੇਂ ਮੈਂ ਪਹਿਲਾਂ ਵੀ ਨਾਂ ਲਏ ਸੀ ਸਾਡੇ ਸਾਰੇ ਨਿਆਣਿਆਂ ਦੇ, ਹਰਦੀਪ, ਬੱਬਾ, ਏਕਮ, ਵੀਰਾ, ਅਹ ਰਾਣਾ ਵੀਰ ਰਣਜੀਤ ਸਿੰਘ ਸਿੱਧੂ ਭਾਵੇਂ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ, ਮਾਂ ਜੀ ਸਾਡੇ ਬੀਬੀ ਸੁਰ- ਸੁਰਜੀਤ ਕੌਰ ਸਿੱਧੂ ਸਾਡੇ ਵਿੱਚ ਨਹੀਂ, ਪਰ ਸਾਡੇ ਉਹ ਉਹ ਸਾਰੇ ਬੱਚਿਆਂ ਦੇ ਵਿੱਚ, ਸਾਰੀਆਂ ਰੂਹਾਂ ਦੇ ਵਿੱਚ ਉਹੀ ਆਲੇ ਦੁਆਲੇ ਨੇ। ਉਹਨਾਂ ਦੀ ਹੀ ਤਾਕਤ ਹੈ ਜਿਹੜੀ ਇਹ ਟੱਬਰ ਤੋਂ ਇਸ ਤੋਂ ਇਸ ਕੰਮ ਕਰਵਾ ਰਹੀ ਹੈ। ਸਾਡੀ ਵੱਡੀ ਭਾਬੀ ਹੈ, ਹਨਾ, ਰਾਣੇ ਵੀਰ ਦੀ ਵਾਈਫ, ਤੇ ਇਧਰੋਂ ਸਾਡਾ ਨਿਰਮਲ ਵੀਰੇ ਦਾ ਪਰਿਵਾਰ, ਮੇਰੀ ਨਿੱਕੀ ਭਾਬੀ ਉੱਥੇ ਹੈ ਕੈਨੇਡਾ, ਅਹ ਮਹਿਕ, ਪੁਨਰ, ਅਰਸ਼ਾਨ, ਉਹ ਉੱਥੋਂ ਕੈਨੇਡਾ ਤੋਂ ਵੀ ਇੱਥੇ ਸ਼ਾਮਲ ਨੇ ਕਿਉਂਕਿ ਵੀਰੇ ਹੁਰੀ ਇਹ ਕੰਮ ਕਰ ਰਹੇ ਨੇ। ਤੇ ਭੈਣ ਜੀ ਇਟਲੀ ਤੋਂ ਆਏ ਨੇ, ਗੁਰਮੀਤ ਭੈਣ ਜੀ, ਦਲਜੀਤ, ਜਸਦੀਪ ਸਾਡੀਆਂ ਅਹ ਭਾਣਜੀਆਂ ਮੇਰੀਆਂ, ਹੈ ਨਾ, ਅਹ ਭੈਣ ਜੀ ਦੀਆਂ ਬੇਟੀਆਂ, ਭਾਜੀ ਦਰਸ਼ਨ ਸਿੰਘ ਹੋਰੀ, ਤੇ ਉਹ ਸਾਰੇ ਇਸ ਕਾਰਜ ਦੇ ਵਿੱਚ ਲੱਗੇ ਨੇ। ਤੇ ਮੇਰਾ ਖਿਆਲ ਹੈ ਇਦੋਂ ਸੋਹਣਾ ਉਪਰਾਲਾ ਹੋਰ ਕੀ ਹੋ ਸਕਦਾ ਹੈ? ਮਾਵਾਂ ਨੂੰ ਯਾਦ ਕਰਨ ਦਾ, ਆਪਣਿਆਂ ਨੂੰ ਯਾਦ ਕਰਨ ਦਾ ਔਰ ਇਦੋਂ ਸੋਹਣਾ ਤਰੀਕਾ ਕੀ ਹੋ ਸਕਦਾ ਹੈ?
ਸਿੱਧੂ ਪਰਿਵਾਰ ਨੂੰ ਅਸੀਂ ਬਹੁਤ ਦੇਰ ਤੋਂ ਜਾਣਦੇ ਹੈਗੇ ਹਾਂ। ਇਹਨਾਂ ਦੀ ਮਾਤਾ ਜੀ ਸੀ ਜਿਹੜੇ ਬਹੁਤ ਧਾਰਮਿਕ ਖਿਆਲਾਂ ਦੇ ਸੀਗੇ। ਸਾਡੇ ਬਜ਼ੁਰਗ ਵੀ ਬਹੁਤ ਧਾਰਮਿਕ ਖਿਆਲਾਂ ਦੇ ਸੀ। ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਅੱਸੀ ਸਾਲ ਸੇਵਾ ਕੀਤੀ ਹੈ ਤੇ ਉਹਨਾਂ ਦੇ ਮਤਲਬ ਪੈਰ ਕਦਮਾਂ ਤੇ ਸਾਡੇ ਮਾਨਯੋਗ ਚਾਚੀ ਜੀ ਕਹੋ ਜਾਂ ਕੋਈ ਰਿਸ਼ਤੇਦਾਰੀ ਚ ਪਰਿਵਾਰਾਂ 'ਚ ਰਿਸ਼ਤੇਦਾਰ ਹੁੰਦੇ ਆ, ਔਰ ਬਹੁਤ ਵਧੀਆ ਉਹਨਾਂ ਦਾ ਬਿਹੇਵੀਅਰ ਸੀਗਾ। ਔਰ ਜਦੋਂ ਉਹ ਬਿਮਾਰ ਹੋਏ ਆ ਤੇ ਇਹਨਾਂ ਦੇ ਬੱਚਿਆਂ ਵੱਲੋਂ ਮੈਨੂੰ ਫੋਨ ਆਉਂਦੇ ਰਹੇ ਵੀ ਉਹਨਾਂ ਦਾ ਪਤਾ ਲੈ ਕੇ ਆ। ਉਹ ਬੇਟੀ ਵੱਲੋਂ ਇਟਲੀ 'ਚੋਂ ਫੋਨ ਆਉਂਦੇ ਰਹੇ ਵੀ ਉਹਨਾਂ ਦਾ ਪਤਾ ਲੈ ਕੇ ਆ ਤੇ ਇੱਥੇ ਸੇਵਾ ਅ, ਕਰੀਏ। ਇਹ ਸਾਡੇ ਸਾਰੇ ਪਿੰਡ ਦਾ, ਸਾਡੇ ਸਰਪੰਚ ਵੱਲੋਂ ਵੀ ਇਹ ਇਹ ਖਿਆਲ ਸੀਗਾ ਵੀ ਬਹੁਤ ਵਧੀਆ ਉਪਰਾਲਾ। ਮੈਂ ਉਹਨਾਂ ਦੇ ਨਾਲ ਵੀ ਗੱਲ ਕੀਤੀ ਸੀਗੀ, ਉਹ ਸ਼ਾਇਦ ਨਹੀਂ ਆ ਸਕਿਆ ਅੱਜ, ਉਹਨਾਂ ਦੇ ਕੋਈ ਹੈਪਨਿੰਗ ਹੋਈ ਵੀ ਹੈਗੀ ਹੈ। ਤੇ ਉਹਨਾਂ ਨੇ ਵੀ ਕਹਿੰਦੇ ਜੀ ਬਹੁਤ ਵਧੀਆ ਉਪਰਾਲਾ ਹੈ, ਇਹੋ ਜਿਹੇ ਉਪਰਾਲੇ ਸਮਾਜ ਦੇ ਵਿੱਚ ਹੋਣੇ ਚਾਹੀਦੇ ਹੈਗੇ ਆ ਤਾਂ ਕਿ ਇਹ ਸਾਡੀ ਉਹਨਾਂ ਦੀ ਜਿਹੜੀ ਯਾਦ ਹੈਗੀ ਆ ਬਜ਼ੁਰਗਾਂ ਦੀ ਦੂਰ ਤੱਕ ਫੈਲਦੀ ਰਹੇ।
ਇਹ ਬਹੁਤ ਵਧੀਆ ਉਪਰਾਲਾ ਜੀ, ਜਿਵੇਂ ਪਿੰਡ ਲਈ ਵੀ ਇੱਕ ਬਹੁਤ ਵਧੀਆ ਇਹਨਾਂ ਦਾ ਯੋਗਦਾਨ ਹੈ, ਜੋ ਕਿ ਜਿਹੜੇ ਵਿਚਾਰੇ ਗਰੀਬ ਬੰਦੇ ਨਹੀਂ ਸੀ ਅੱਖਾਂ ਦੇ ਦਾ ਕਿਤੇ ਜਾ ਸਕਦੇ, ਖਰਚਾ ਨਹੀਂ ਕਰ ਸਕਦੇ ਸੀ, ਉਹਨਾਂ ਲਈ ਇਹਨਾਂ ਨੇ ਪਿੰਡ ਸੱਦ ਕੇ ਉਹਨਾਂ ਦੀ ਮਦਦ ਕੀਤੀ ਔਰ ਇਸ ਤਰ੍ਹਾਂ ਆਪਦੇ ਮਾਤਾ ਪਿਤਾ ਨੂੰ ਵੀ ਯਾਦ ਕੀਤਾ, ਪਰਿਵਾਰ ਦੇ ਵਿੱਚ ਆਪਦਾ ਨਾਮ ਵੀ ਬਣਾਇਆ। ਇਹ ਬਹੁਤ ਸੋਹਣੀ ਚੀਜ਼ ਹੈ, ਇਹ ਕਰਨੀ ਚਾਹੀਦੀ ਹੈ, ਹਰ ਇੱਕ ਨੂੰ ਕਰਨੀ ਚਾਹੀਦੀ ਹੈ।
ਸਿੱਧੂ ਪਰਿਵਾਰ ਨੂੰ ਬਹੁਤ ਚਿਰ ਤੋਂ ਜਾਣਦਾ, ਜਾਣਦੇ ਕਰਕੇ ਹੀ ਬਹੁਤ ਇਹਨਾਂ ਨਾਲ ਪਿਆਰ ਆ। ਪਿਆਰ ਇੰਨਾ ਜ਼ਿਆਦਾ ਪੈ ਗਿਆ ਵੀ ਜੋ ਨਿਰਮਲ ਦੇ ਵੱਡੇ ਭਾਈ ਆ ਰਣਜੀਤ ਸਿੰਘ ਸੀਗੇ, ਉਹਨਾਂ ਦਾ ਮੈਂ ਵਿਚੋਲਾ ਵੀ ਆ। ਇਸ ਇਹ ਗੱਲਾਂ ਬਹੁਤ ਕਰਨ ਵਾਲੀਆਂ, ਪਰ ਹੁਣ ਟਾਈਮ ਨਹੀਂ ਗਾ। ਧੰਨਵਾਦ।
ਅਸੀਂ ਸਿੱਧੂ ਪਰਿਵਾਰ ਨੂੰ ਬਹੁਤ ਲੰਬੇ ਸਮੇਂ ਤੋਂ ਜਾਣਦੇ ਹਾਂ। ਨਿਰਮਲ ਸਿੰਘ ਸਿੱਧੂ, ਸਵਰਗੀ ਰਣਜੀਤ ਸਿੰਘ ਸਿੱਧੂ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਮਾਤਾ ਜੀ ਦੇ ਅ, ਯਾਦ ਵਿੱਚ ਰਖਾਏ ਗਏ ਸ੍ਰੀ ਅਖੰਡ ਪਾਠ ਦੇ ਅ, ਅ, ਰਖਾਏ ਗਏ ਪਾਠ ਦੇ ਭੋਗ ਪਾਏ ਗਏ। ਉਹਨਾਂ ਮਾਤਾ ਦੀ ਜੋ ਯਾਦ ਵਿੱਚ ਅੱਖਾਂ ਦਾ ਫ੍ਰੀ ਕੈਂਪ ਰਖਾਇਆ ਲਗਾਇਆ ਗਿਆ। ਸੋ ਇਹਨਾਂ ਸਿੱਧੂ ਪਰਿਵਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸੋ ਇਹਨਾਂ ਸਿੱਧੂ ਪਰਿਵਾਰ ਨੂੰ ਅ, ਇਹਨਾਂ ਦਾ।
ਬਹੁਤ ਵਧੀਆ ਉਪਰਾਲਾ ਹੈ। ਮੇਰੇ ਹਿਸਾਬ ਦੇ ਨਾਲ ਤੇ ਹਰੇਕ ਪਿੰਡ ਦੇ ਵਿੱਚ ਜਿਹੜੇ ਐਨ ਆਰ ਆਈ ਭਰਾ ਆ ਸਾਡੇ, ਉਹਨਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ, ਕਿਉਂਕਿ ਪਿੰਡਾਂ ਦੇ ਵਿੱਚ ਹਜੇ ਵੀ ਬਹੁਤ ਇਹੋ ਜਿਹੇ ਪਰਿਵਾਰ ਹੈਗੇ ਆ ਜਿਹੜੇ ਕਿ ਮਤਲਬ ਆਈਜ਼ ਦਾ ਟਰੀਟਮੈਂਟ ਨਹੀਂ ਕਰਾ ਸਕਦੇ, ਔਰ ਉਹਨਾਂ ਪਰਿਵਾਰਾਂ ਦੇ ਲਈ ਤੇ ਇੱਕ ਕਿਸਮ ਦਾ ਬਹੁਤ ਵੱਡਾ ਦਾਨ ਆ, ਵਰਦਾਨ ਆ, ਔਰ ਇਹ ਹੋਣਾ ਚਾਹੀਦਾ, ਔਰ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਧੰਨਵਾਦ ਕਰਨਾ ਚਾਹੁੰਦਾ ਸਹਾਇਤਾ ਫਾਊਂਡੇਸ਼ਨ ਦਾ ਔਰ ਡਾਕਟਰ ਰਜਿੰਦਰ ਸਿੰਘ ਹੋਣਾ ਦਾ ਕਿ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਔਰ ਦੂਸਰਾ ਪਿੰਡ ਵਾਸੀਆਂ ਦਾ, ਪਿੰਡ ਪੰਚਾਇਤ ਦਾ, ਸਮੂਹ ਨਗਰ ਪੰਚਾਇਤ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਔਰ ਮੇਰੇ ਸਾਰੇ ਆਂਢ ਗੁਆਂਢ ਦਾ, ਮੇਰੇ ਪਰਿਵਾਰ ਦਾ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ, ਸਾਰੇ ਰਿਸ਼ਤੇਦਾਰਾਂ ਨੇ ਸਹਿਯੋਗ ਦਿੱਤਾ, ਔਰ ਉਚੇਚੇ ਤੌਰ ਤੇ ਮੇਰੇ ਬਹੁਤ ਸਾਲਾਂ ਤੋਂ ਮਤਲਬ ਇੱਕ ਕਹਿ ਲਓ ਵੀ ਪਿਤਾ ਵਾਂਗ ਨਾਲ ਖੜੇ ਰਹੇ ਆ ਪੰਜਾਬੀ ਟ੍ਰਿਬਿਊਨ ਦੇ ਐਕਸ ਐਡੀਟਰ ਸੁਰਿੰਦਰ ਸਿੰਘ ਤੇਜ, ਜਿਹੜੇ ਹਰ ਵੇਲੇ ਮੇਰੇ ਔਖੇ ਸੌਖੇ ਸਮੇਂ ਕੰਮ ਆਏ। ਮੇਰੀ ਵੱਡੀ ਭੈਣ ਸਪੋਰਟਸਮੈਨ ਦੀ ਐਡੀਟਰ ਦਵੀ ਦਵਿੰਦਰ ਕੌਰ ਔਰ ਹੋਰ ਸਾਰੇ ਪਤਵੰਤੇ ਸੱਜਣ ਰਿਸ਼ਤੇਦਾਰ ਜਿਹੜੇ ਮੇਰੇ ਔਖੇ ਵੇਲੇ ਸਮੇਂ ਆਏ, ਸਭ ਦਾ ਧੰਨਵਾਦ ਕਰਦਾ। ਔਰ ਮੇਰੇ ਮਨ ਦੀ ਇੱਛਾ ਸੀ ਕਿ ਮੈਂ ਆਪਣੀ ਮਾਤਾ ਦੇ ਨਾਂ ਤੇ ਕੋਈ ਪਿੰਡ ਲਈ ਭਲੇ ਦਾ ਕੰਮ ਕੀਤਾ ਕਰਾਂ, ਤਾਂ ਇਹ ਉਦਮ ਦੇ ਵਿੱਚ ਸਭ ਦਾ ਧੰਨਵਾਦ ਹੈ, ਸਭ ਦਾ ਸ਼ੁਕਰਗੁਜ਼ਾਰ ਹਾਂ ਮੈਂ, ਪ੍ਰਮਾਤਮਾ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਜਿਹਨੇ ਇੰਨੀ ਕੁ ਹਿੰਮਤ ਬਖਸ਼ੀ, ਇੱਕ ਚੰਗੇ ਕਾਜ ਲਈ ਪ੍ਰੇਰਿਆ। ਔਰ ਅੱਗੇ ਤੋਂ ਇਹੀ ਆਸ ਕਰਦਾ ਪਿੰਡ ਵਾਸੀਆਂ ਤੋਂ ਵੀ ਇਹੋ ਜਿਹੇ ਉਦਮ ਕਰਵਾਉਣ ਲਈ ਸਹਿਯੋਗ ਕਰਨਗੇ। ਔਰ ਰਿਸ਼ਤੇਦਾਰਾਂ, ਸਮੂਹ ਦੋਸਤਾਂ, ਮਿੱਤਰਾਂ ਦਾ ਧੰਨਵਾਦ। ਔਰ ਸਪੈਸ਼ਲ ਤੌਰ ਤੇ ਜਿਹੜਾ ਪ੍ਰਿੰਟ ਮੀਡੀਆ, ਸੋਸ਼ਲ ਮੀਡੀਆ, ਜਿਵੇਂ ਵੀ ਪੰਜਾਬੀ ਟ੍ਰਿਬਿਊਨ ਹੈ, ਸਪੋਰਟਸਮੈਨ ਹੈ, ਜਾਂ ਤੁਹਾਡਾ ਆਪਣਾ ਮੀਡੀਆ Jvs ਨੇ ਜਿਹੜਾ ਜਿੰਨਾ ਸਹਿਯੋਗ ਦਿੱਤਾ, ਉਹ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਇਹਨਾਂ ਸ਼ਬਦਾਂ ਦੇ ਨਾਲ ਕੋਈ ਵੀ ਘਾਟ ਵਾਧ ਵੱਧ ਘੱਟ ਹੋ ਜਾਵੇ, ਮਾਫੀ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।